ਕੇਂਦਰ ਸਰਕਾਰ ਨੇ ਨੋ ਡਿਟੈਂਸ਼ਨ ਨੀਤੀ ਕੀਤੀ ਖਤਮ। ਸਾਲਾਨਾ ਪ੍ਰੀਖਿਆ ਦੇ ਵਿੱਚ ਵਧੀਆ ਕਾਰਗੁਜ਼ਾਰੀ ਨਾ ਕਰਨ ਵਾਲੇ ਵਿਦਿਆਰਥੀਆਂ ਨੂੰ ਹੁਣ ਕੀਤਾ ਜਾਵੇਗਾ ਫੇਲ, ਤੇ ਇਹ ਵਿਦਿਆਰਥੀ 2 ਮਹੀਨੇ ਤਿਆਰੀ ਕਰਨ ਮਗਰੋਂ ਮੁੜ ਤੋਂ ਦੇ ਸਕਣਗੇ ਪ੍ਰੀਖਿਆ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਕਿ ਕੇਂਦਰ ਸਰਕਾਰ ਨੇ ਨੋ ਡਿਟੈਂਸ਼ਨ ਨੀਤੀ ਖਤਮ ਕਰ ਦਿੱਤੀ ਹੈ। ਜਿਹੜੇ ਵਿਦਿਆਰਥੀ ਸਾਲਾਨਾ ਪ੍ਰੀਖਿਆ ਦੇ ਵਿੱਚ ਵਧੀਆ ਕਾਰਗੁਜ਼ਾਰੀ ਨਹੀਂ ਕਰਦੇ ਸਨ, ਉਹਨਾਂ ਨੂੰ ਹੁਣ ਫੇਲ ਕੀਤਾ ਜਾਵੇਗਾ, ਪਰੰਤੂ ਇਹਨਾਂ ਵਿਦਿਆਰਥੀਆਂ ਨੂੰ 2 ਮਹੀਨੇ ਦਾ ਵਕਤ ਦਿੱਤਾ ਜਾਵੇਗਾ ਤਾਂ ਕਿ ਇਹ ਮੁੜ ਤੋਂ ਤਿਆਰੀ ਕਰਕੇ ਵਧੀਆ ਤਰੀਕੇ ਦੇ ਨਾਲ ਆਪਣੇ ਜਿਹੜੇ ਅੰਕ ਨੇ ਉਹ ਲੈ ਸਕਣ ਤੇ ਪਾਸ ਹੋ ਸਕਣ। ਦੱਸ ਦਈਏ, ਨੋ ਡਿਟੈਂਸ਼ਨ ਦਾ ਅਰਥ ਹੈ ਵਿਦਿਆਰਥੀਆਂ ਨੂੰ ਫੇਲ ਨਾ ਕਰਨਾ। ਕਿਸੇ ਵੇਲੇ ਕੇਂਦਰ ਸਰਕਾਰ ਦੇ ਵੱਲੋਂ ਨੋ ਡਿਟੈਂਸ਼ਨ ਨੀਤੀ ਲਾਗੂ ਕੀਤੀ ਗਈ ਸੀ, ਜਿਸ ਦੇ ਵਿੱਚ 5ਵੀਂ ਤੇ 8ਵੀਂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਕਿਸੇ ਵੀ ਸੂਰਤ ਵਿੱਚ ਫੇਲ ਨਹੀਂ ਕੀਤੇ ਜਾਣਾ ਸੀ, ਤੇ ਨਾਲ ਹੀ ਨਾਲ ਇਹ ਵੀ ਗੱਲ ਕਹੀ ਗਈ ਸੀ ਕਿ ਵਿਦਿਆਰਥੀ ਜਿਹੜੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਟੀਚਰ ਅਧਿਆਪਕ ਉਹਨਾਂ ਦੇ ਵੱਲ ਉਚੇਚਾ ਧਿਆਨ ਦੇਣ। ਪਰੰਤੂ ਹੁਣ ਕੇਂਦਰ ਸਰਕਾਰ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ, ਇਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਕਿ ਨੋ ਡਿਟੈਂਸ਼ਨ ਨੀਤੀ ਖਤਮ ਕੀਤੀ ਜਾਂਦੀ ਹੈ। ਦੱਸ ਦਈਏ ਕਿ ਇਸ ਦੇ ਤਹਿਤ ਜਿਹੜੇ ਕਿ 3000 ਤੋਂ ਵੱਧ ਸਕੂਲ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਨਵੋਦਿਆ ਵਿਦਿਆਲੇ ਨੇ, ਸੈਨਿਕ ਸਕੂਲ ਨੇ ਤੇ ਕੇਂਦਰੀ ਵਿਦਿਆਲੇ ਨੇ, ਜਿਨ੍ਹਾਂ ਦੇ ਵਿੱਚ ਇਹ ਨੋਟੀਫਿਕੇਸ਼ਨ ਪਹੁੰਚ ਗਿਆ ਹੈ ਤੇ ਹੁਣ ਨੋ ਡਿਟੈਂਸ਼ਨ ਜਿਹੜੀ ਨੀਤੀ ਹੈ ਉਹ ਖਤਮ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਇਹ ਗੱਲ ਉਚੇਚੇ ਤੌਰ ਤੇ ਕਹੀ ਗਈ ਹੈ ਕਿ ਜਿਹੜੇ ਵਿਦਿਆਰਥੀ ਕਮਜ਼ੋਰ ਨੇ, ਅਧਿਆਪਕ ਉਹਨਾਂ ਦੇ ਵੱਲ ਖਾਸ ਧਿਆਨ ਦੇਣ ਤੇ ਨਾਲ ਹੀ ਨਾਲ ਉਹਨਾਂ ਦੇ ਮਾਪਿਆਂ ਦਾ ਵੀ ਮਾਰਗਦਰਸ਼ਨ ਕਰਨ ਤਾਂ ਕਿ ਮਾਪੇ ਵੀ ਬੱਚਿਆਂ ਦੀ ਪੜ੍ਹਾਈ ਦੇ ਵੱਲ ਧਿਆਨ ਦੇ ਸਕਣ। ਇੱਥੇ ਦੱਸ ਦਈਏ ਕਿ 16 ਰਾਜਾਂ ਤੇ 2 ਸ਼ਾਸਿਤ ਕੇਂਦਰ ਪ੍ਰਦੇਸ਼ਾਂ ਦੇ ਵਿੱਚ ਵੀ ਨੋ ਡਿਟੈਂਸ਼ਨ ਜਿਹੜੀ ਨੀਤੀ ਉਹ ਪਹਿਲਾਂ ਤੋਂ ਹੀ ਖਤਮ ਕਰ ਦਿੱਤੀ ਗਈ ਹੈ ਤੇ ਹੁਣ ਕੇਂਦਰ ਸਰਕਾਰ ਨੇ ਵੀ ਇਹ ਐਲਾਨ ਕਰ ਦਿੱਤਾ ਹੈ। ਦੱਸ ਦਈਏ, ਹਰਿਆਣਾ ਤੇ ਪੁਡੂਚੇਰੀ ਦੇ ਵਿੱਚ ਅਜੇ ਤੱਕ ਇਸ ਦੇ ਬਾਰੇ ਵਿੱਚ ਕੋਈ ਫੈਸਲਾ ਨਹੀਂ ਲਿਆ ਗਿਆ, ਪਰੰਤੂ 16 ਰਾਜਾਂ ਤੇ 2 ਸ਼ਾਸਿਤ ਕੇਂਦਰ ਪ੍ਰਦੇਸ਼ਾਂ ਦੇ ਵਿੱਚ ਜਿਹੜੀ ਨੋ ਡਿਟੈਂਸ਼ਨ ਨੀਤੀ ਹੈ ਉਸ ਨੂੰ ਖਤਮ ਕਰ ਦਿੱਤਾ ਗਿਆ ਹੈ। ਹੁਣ ਵਿਦਿਆਰਥੀ ਜਿਹੜੇ ਵਧੀਆ ਕਾਰਗੁਜ਼ਾਰੀ ਨਹੀਂ ਕਰਦੇ ਸਨ ਆਪਣੀ ਸਾਲਾਨਾ ਪ੍ਰੀਖਿਆ ਦੇ ਵਿੱਚ, ਉਹਨਾਂ ਨੂੰ ਹੁਣ ਖਾਸ ਧਿਆਨ ਦੇਣਾ ਪਵੇਗਾ ਆਪਣੀ ਪੜ੍ਹਾਈ ਦੇ ਵੱਲ ਤਾਂ ਕਿ ਉਹ ਵਧੀਆ ਨੰਬਰ ਲੈਣ ਤੇ ਪਾਸ ਹੋ ਸਕਣ। ਜੇਕਰ ਕੋਈ ਵਿਦਿਆਰਥੀ ਦੁਬਾਰਾ ਤੋਂ ਦਿੱਤੇ ਹੋਏ ਵਕਤ, ਜਿਹੜਾ ਕਿ 2 ਮਹੀਨੇ ਦਾ ਦਿੱਤਾ ਜਾਣਾ ਹੈ, ਇਹ ਵਕਤ ਲੈਣ ਤੋਂ ਬਾਅਦ ਵੀ ਆਪਣੀ ਜਿਹੜੀ ਪ੍ਰੀਖਿਆ ਹੈ, ਜਿਹੜੀ ਸਾਲਾਨਾ ਪ੍ਰੀਖਿਆ ਜਿਹੜੀ ਦੂਸਰੀ ਵਾਰ ਉਸ ਦੀ ਲਈ ਜਾਣੀ, ਉਸ ਦੇ ਵਿੱਚ ਫਿਰ ਤੋਂ ਵਧੀਆ ਕਾਰਗੁਜ਼ਾਰੀ ਨਹੀਂ ਕਰਦਾ, ਤਾਂ ਫਿਰ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਉਸ ਨੂੰ ਉਸੇ ਹੀ ਕਲਾਸ ਦੇ ਵਿੱਚ ਰੱਖਿਆ ਜਾਵੇਗਾ। ਯਾਨੀ ਕਿ ਜੇ ਕੋਈ ਵਿਦਿਆਰਥੀ 5ਵੀਂ ਕਲਾਸ ਦੀ ਪ੍ਰੀਖਿਆ ਜਿਸਨੇ ਦੂਸਰੀ ਵਾਰ ਦਿੱਤੀ ਹੈ 2 ਮਹੀਨੇ ਦਾ ਵਕਤ ਲੈ ਕੇ ਵੀ, ਜਾਂ ਫਿਰ 8ਵੀਂ ਕਲਾਸ ਦੀ ਪ੍ਰੀਖਿਆ ਦੋਹਰੀ ਵਾਰ ਦਿੱਤੀ ਹੈ 2 ਮਹੀਨੇ ਦਾ ਵਕਤ ਲੈ ਕੇ, ਫਿਰ ਵੀ ਉਸ ਦੀ ਕਾਰਗੁਜ਼ਾਰੀ ਵਧੀਆ ਨਹੀਂ ਹੈ, ਤਾਂ ਫਿਰ ਉਸ ਨੂੰ 5ਵੀਂ ਜਾਂ 8ਵੀਂ ਕਲਾਸ ਦੇ ਵਿੱਚ ਮੁੜ ਤੋਂ ਬੈਠਣਾ ਪਵੇਗਾ ਤੇ ਦੁਬਾਰਾ ਤੋਂ ਫਿਰ ਸਾਲਾਨਾ ਪ੍ਰੀਖਿਆ ਦੇਣੀ ਪਵੇਗੀ ਪੂਰਾ ਸਾਲ ਪੜ੍ਹਨ ਤੋਂ ਮਗਰੋਂ। ਇਸ ਕਰਕੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਬੱਚਿਆਂ ਨੂੰ ਖਾਸ ਤੌਰ ਤੇ ਹਦਾਇਤ ਕੀਤੀ ਗਈ ਹੈ ਕਿ ਮਿਲੇ ਹੋਏ ਵਕਤ ਦੇ ਵਿੱਚ ਹੀ ਵਧੀਆ ਤਰੀਕੇ ਨਾਲ ਪੜ੍ਹਾਈ ਕਰਨ ਤੇ ਆਪਣੇ ਵਧੀਆ ਅੰਕ ਲੈ ਕੇ ਪਾਸ ਹੋ ਸਕਣ।